ਬਾਈ ਜੀ, ਜਿਨ੍ਹਾਂ ਵੀਰਾਂ ਨੇ ਲਾਈਵ ਦੇਖਿਆ ਤੇ ਜਿਹੜੇ ਵੀਰ ਆਪਦੇ ਕੰਮ ਧੰਦੇ ਛੱਡ ਕੇ ਅੱਜ ਸਾਡੇ ਕੋਲੇ ਆਏ ਆ, ਅਸੀਂ ਸਾਰੀ ਸੰਗਤ ਦਾ ਸਮੁੱਚੇ ਨਗਰ ਵੱਲੋਂ, ਸਾਰੀ ਪ੍ਰਬੰਧਕ ਕਮੇਟੀ ਵੱਲੋਂ ਤਹਿ ਦਿਲ ਤੋਂ ਅਸੀਂ ਧੰਨਵਾਦ ਕਰਦੇ ਹਾਂ। ਪਰ ਹੁਣ ਜਿਹੜੀ ਮੌਸਮ ਦੀ ਮਜਬੂਰੀ ਬਣੀ ਪਈ ਆਪਾਂ ਨੂੰ ਵੀ ਪਤਾ ਹੈ, ਕਿਉਂਕਿ ਹਲੇ ਸੀਜ਼ਨ ਦੀ ਸ਼ੁਰੂਆਤ ਆ। ਵਾਹਿਗੁਰੂ ਨਾ ਕਰੇ ਧੁੰਦ ਬਹੁਤ ਆ, ਰੱਬ ਨਾ ਕਰੇ ਕਿਸੇ ਪਲੇਅਰ ਦੇ ਕੋਈ ਨਿੱਕੀ ਮੋਟੀ ਸੱਟ ਫੇਟ ਹੀ ਲੱਗ ਜੇ, ਕਿਉਂਕਿ ਆਪਾਂ ਨੂੰ ਵੀ ਪਤਾ ਸਾਈਡ ਤੋਂ ਖੜਿਆਂ ਨੂੰ ਗਰਾਊਂਡ ਦੇ ਵਿੱਚ ਤੇ ਕੁਝ ਦਿਸ ਨਹੀਂ ਰਿਹਾ। ਹੁਣ ਸਾਡੀ ਪ੍ਰਬੰਧਕ ਕਮੇਟੀ ਨੇ ਇੱਕ ਫੈਸਲਾ ਜਿਹੜਾ ਸਾਰੇ ਵੀਰਾਂ ਨੇ ਰਲ ਕੇ ਫੈਸਲਾ ਲਿਆ ਵੀ ਆਹ ਪਚਵੰਜਾ ਕਿਲੋ ਭਾਰ ਦਾ ਜਿਹੜਾ ਇੱਕ ਫਾਈਨਲ ਆ, ਇਹ ਤੇ ਅਸੀਂ ਹੁਣ ਕਰਵਾਉਣ ਜਾ ਹੀ ਰਹੇ ਹਾਂ। ਤੇ ਜਿਹੜੀ ਅਸੀਂ ਕੱਲ ਨੂੰ ਸਵੇਰ ਪੈਂਹਠ ਕਿਲੋ ਰੱਖੀ ਸੀਗੀ, ਉਹ ਅਸੀਂ ਬਾਈ ਜੀ ਕਬੱਡੀ ਪੈਂਹਠ ਕਿਲੋ ਵਾਲੀ ਜਿਹੜੇ weight ਆ ਉਹ ਅਸੀਂ ਕੈਂਸਲ ਕਰਨ ਜਾ ਰਹੇ ਹਾਂ, ਕਿਉਂਕਿ ਕੱਲ ਨੂੰ ਸਾਡੇ ਕੋਲੇ ਕਬੱਡੀ ਆਲ ਓਪਨ ਦੀਆਂ ਜਿਹੜੀਆਂ ਟੀਮਾਂ ਉਹੀ ਸਾਡੇ ਕੋਲੇ ਜਿਹੜੀਆਂ ਵੱਡੀ ਤਾਦਾਦ ਦੇ ਵਿੱਚ ਪੁੱਜ ਰਹੀਆਂ। ਕਬੱਡੀ ਪੈਂਹਠ ਕਿਲੋ ਜਿਹੜੀ ਅਸੀਂ ਕੈਂਸਲ ਕਰ ਰਹੇ ਹਾਂ ਤੇ ਜਿਹੜੇ ਕਬੱਡੀ ਓਪਨ ਦੇ ਰਹਿੰਦੇ ਮੈਚ ਹੈ, ਇਹ ਮੈਚ ਕੱਲ ਨੂੰ ਠੀਕ ਸਵੇਰ ਨੌ ਵਜੇ ਤੋਂ ਅਸੀਂ ਕਰਵਾਵਾਂਗੇ। ਤੇ ਜਿਹੜੀਆਂ ਰਹਿੰਦੀਆਂ ਟੀਮਾਂ ਰਹਿੰਦੀਆਂ ਟੀਮਾਂ ਜਿਹੜੀਆਂ ਰਹਿੰਦੀਆਂ ਟੀਮਾਂ ਉਹਨਾਂ ਨੂੰ ਅਸੀਂ ਕਿਰਾਇਆ ਵੀ ਦੇਵਾਂਗੇ ਬਾਈ। ਇਹ ਨਹੀਂ ਗੱਲ, ਅਸੀਂ ਤੁਹਾਡਾ ਵੀ ਇਹੀ ਸੋਚ ਰਹੇ ਹਾਂ ਵੀ ਰੱਬ ਨਾ ਕਰੇ ਧੁੰਦ ਬਹੁਤ ਜ਼ਿਆਦਾ, ਤੁਸੀਂ ਫਿਰ ਆਪੋ ਆਪਣੇ ਘਰਾਂ ਨੂੰ ਵੀ ਜਾਣਾ, ਕਿਉਂਕਿ ਇਸ ਤੋਂ ਬਾਅਦ ਆਪਾਂ ਨੂੰ ਪਤਾ ਧੁੰਦ ਵਧਣੀ ਹੋਈ ਹੈ, ਘਟਣੀ ਤਾਂ ਹੈ ਨਹੀਂ। ਜੇ ਕਮੇਟੀ ਦਾ ਇਹ ਫੈਸਲਾ ਵਧੀਆ ਲੱਗਿਆ ਵੀ ਮੈਚ ਕੱਲ ਨੂੰ ਟਾਈਮ ਨਾਲ ਕਰਵਾਏ ਜਾਣ, ਸਾਰਿਆਂ ਨੂੰ ਆਨੰਦ ਆਵੇ, ਤੇ ਇੱਕ ਵਾਰੀ ਕਮੇਟੀ ਲਈ ਤਾੜੀ ਮਾਰ ਦਿਓ ਸਾਰੇ।
ਜ਼ੋਰਦਾਰ ਤਾੜੀਆਂ ਮਾਰ ਦਿਓ। ਬਹੁਤ ਵਧੀਆ ਫੈਸਲਾ ਲਿਆ ਦਿਲਬਾਗ ਬਾਈ ਹੁਣਾਂ ਨੇ।
ਹਾਂ, ਮੇਰੀ ਬੇਨਤੀ ਹੈ ਕੱਲ ਨੂੰ ਠੀਕ ਕਬੱਡੀ ਓਪਨ ਦੇ ਜਿਹੜੀਆਂ ਰਹਿੰਦੀਆਂ ਟੀਮਾਂ ਨੇ, ਜਿਹੜੇ ਅਸੀਂ ਮੈਚ ਚਾਰ ਮੈਚ ਅਨਾਉਂਸ ਵੀ ਕੀਤੇ ਆ ਤੇ ਜਿਹੜੇ ਬਾਕੀ ਵੀ ਟੀਮਾਂ, ਉਹ ਠੀਕ ਬਾਈ ਜੀ ਨੌ ਵਜੇ ਨੂੰ ਕੱਲ ਨੂੰ ਸਾਡੇ ਇੱਥੇ ਗਰਾਊਂਡ ਦੇ ਵਿੱਚ ਆ ਜਾਣ।
ਬਿਲਕੁਲ ਸਹੀ ਹੈ ਜੀ, ਠੀਕ ਨੌ ਵਜੇ ਨੂੰ, ਰਾਈਟ ਨੌ ਵਜੇ ਨੂੰ।
ਠੀਕ ਨੌ ਵਜੇ ਨੂੰ,
ਟੀਮਾਂ ਨੂੰ ਬੇਨਤੀ ਆ ਵੀ ਮੁੜ ਕੇ ਇਹ ਨਾ ਕਹੀ ਜਾਓ ਸਾਡਾ ਰੇਡਰ ਪਿੱਛੇ ਆ, ਸਾਡਾ ਜਾਫੀ ਪਿੱਛੇ ਆ। ਇਹ ਤੁਹਾਡੇ ਕਰਕੇ ਬਾਈ ਉਹਨਾਂ ਨੇ ਫੈਸਲਾ ਲਿਆ, ਬਾਈ ਉਹਨਾਂ ਨੇ ਆਪ ਕਬੱਡੀ ਖੇਡੀ।
ਇੱਕੋ ਮਿੰਟ ਸੁੱਖ, ਇੱਕੋ ਮਿੰਟ। ਇਧਰ ਬੱਦੋਵਾਲ ਤੇ ਡਰੋਲੀ ਦੀ ਟੀਮ ਵਾਲੇ ਕਹਿੰਦੇ ਆ ਵੀ ਅਸੀਂ ਇਹ ਮੈਚ ਖੇਡਣਾ ਹੈ, ਤੇ ਜੇ ਇਹ ਖੇਡਣਾ ਚਾਹੁੰਦੇ ਬਾਈ ਜੀ ਆਪਣੀ ਜ਼ਿੰਮੇਵਾਰੀ ਤੇ ਇੱਕ ਮੈਚ ਅਸੀਂ ਕਰਵਾ ਦਿੰਨੇ ਆ ਤੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ। ਠੀਕ ਹੈ, ਜੇਕਰ ਕੋਈ ਟੀਮ ਦੂਰ ਦੀ ਹੈ ਉਹ ਇੱਥੇ ਰਹਿਣਾ ਚਾਹੁੰਦੀ ਹੈ। ਸਾਡੇ ਸਟੇਜ ਦੇ ਉੱਪਰ ਵੀਰ ਬੈਠੇ ਆ, ਆਪਣੇ ਪਿੰਡ ਦਾ ਨਾਮ ਤੇ ਤੁਸੀਂ ਕਿੰਨੇ ਖਿਡਾਰੀ ਆ ਰਹਿਣ ਵਾਲੇ, ਇਹ ਕਿਰਪਾ ਕਰਕੇ ਜਰੂਰ ਨੋਟ ਕਰਵਾ ਦਿਓ। ਬਾਕੀ ਸਾਰੀਆਂ ਟੀਮਾਂ ਨੋਟ ਕਰ ਲੈਣ। ਕੱਲ ਨੂੰ ਠੀਕ ਨੌਂ ਵਜੇ ਮੈਚਾਂ ਦੀ ਸਟਾਰਟਿੰਗ ਹੋਵੇਗੀ ਤੇ ਪੈਂਹਠ ਕਿਲੋ ਜਿਹੜੀ ਬਾਈ ਉਹ ਕੈਂਸਲ ਕੀਤੀ ਜਾਂਦੀ ਹੈ। ਤੇ ਜਿਹੜੇ ਮੁੰਡੇ ਅਪਡੇਟ ਕਰਦੇ ਆ, ਉਹਨਾਂ ਸਾਰੇ ਵੀਰਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਜੀ, ਆਪੋ ਆਪਣੇ ਗਰੁੱਪਾਂ ਦੇ ਵਿੱਚ ਪਾ ਦਿਓ ਵੀ ਕਬੱਡੀ ਪੈਂਹਠ ਕਿਲੋ ਕੱਲ ਨੂੰ ਘੋਲੀਏ ਦੇ ਵਿੱਚ ਨਹੀਂ ਹੋਵੇਗੀ। ਕਿਰਪਾ ਕਰਕੇ ਇਹ ਜ਼ਰੂਰ, ਜਿਹੜੇ ਆਪਾਂ ਵੀ ਕਬੱਡੀ ਨਾਲ ਜੁੜੇ ਆ ਨਾ, ਆਪਣੇ ਕੋਲੇ ਵੀ ਵਾਧੂ ਗਰੁੱਪ ਆ ਸਾਰਿਆਂ ਕੋਲੇ, ਸਾਰੇ ਗਰੁੱਪਾਂ 'ਚ ਪਾ ਦਿਓ ਵੀ ਪੈਂਹਠ ਕੈਂਸਲ ਹੈ ਤੇ ਜਿਹੜੇ ਰਹਿੰਦੇ ਮੈਚ ਠੀਕ ਨੌਂ ਵਜੇ ਨੂੰ ਹੋਣਗੇ ਤੇ ਬਾਕੀ ਆਲ ਓਪਨ ਦੇ ਮੈਚ ਹੋਣਗੇ।
ਸਹੀ ਆ, ਸਹੀ ਆ ਦਿਲਬਾਗ ਜੀ, ਸਹੀ ਆ ਦਿਲਬਾਗ ਜੀ।